ਅਮਰੀਕਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਹੋਈ ਮੌਤ ਤਨਦਸਤੀ ਕਿ ਇੱਕ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ 9 ਸਾਲ ਪਹਿਲਾਂ ਹੀ ਅਮਰੀਕਾ ਵਰਕ ਪਰਮਿਟ ਤੇ ਗਿਆ ਸੀ ਨੌਜਵਾਨ ਜਿੱਥੇ ਬੀਤੇ ਦਿਨ ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ ਤਨਦਸਤੀ ਕਿ ਇੱਕ ਦਿਨ ਪਹਿਲਾਂ ਹੀ ਇਸ ਨੌਜਵਾਨ ਨੇ ਆਪਣੇ ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ ਤੇ ਜਦੋਂ ਉਸ ਨੇ ਆਪਣੇ ਬਾਪ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਕਿਹਾ ਕਿ ਤੁਸੀਂ ਇਸ ਸਾਲ ਛੋਟੇ ਭਰਾ ਦਾ ਵਿਆਹ ਕਰ ਲਓ ਮੈਂ ਅਗਲੇ ਸਾਲ ਆ ਕੇ ਵੱਡੀ ਭੈਣ ਦਾ ਵਿਆਹ ਕਰਵਾ ਦਵਾਂਗਾ ਜਿਸ ਤੋਂ ਬਾਅਦ ਇਹ ਗੱਲ ਕਰ ਦਾ ਉਸਨੇ ਫੋਨ ਕੱਟ ਦਿੱਤਾ ਤੇ ਉਥੇ ਥੋੜੇ ਚਿਰਾਂ ਬਾਅਦ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ। ਤੇ ਆਖਰੀ ਵਾਰ ਜਦੋਂ ਬੇਟੇ ਨਾਲ ਗੱਲਬਾਤ ਕੀਤੀ ਕਿਸ ਤਰ੍ਹਾਂ ਦਾ ਕੁਛ ਸੀ ਕਰੀ ਗੱਲ ਹੋਈ ਸੀ। 3 4 ਤਰੀਕ ਨੂੰ ਤਾਂ ਦੋ ਹੀ ਲੱਗੇ। ਤੇ ਭਾਈ ਮੈਂ ਕਿਹਨੂੰ ਦਵਾਉਂ ਪਰ ਮੈਂ ਕੋ ਵੀਰ ਦੇ ਵਿਆਹ ਤੇ ਨਹੀਂ ਉਹ ਨਾਲ ਉਹ ਵਿਆਹ ਤੁਸੀਂ ਕਰ ਲਓ। ਉਹ ਆਪਣੀ ਪੈਂਡਾ ਮੈਂ ਕਰੂਗਾ ਕਿ ਅਗਲੇ ਸਾਲ ਬੀਟਾ ਕਰੋ ਗਿਆ ਸੀ ਦਾ 12 ਜਨਵਰੀ 15 ਦੇ ਵਿੱਚ ਤੋਂ ਕਦੋਂ ਪਤਾ ਲੱਗਾ ਕਿ ਬੇਟੀ ਦਾ ਇਸ ਤਰ੍ਹਾਂ ਹੱਸਾਬਾ ਕਰ ਰਿਹਾ ਸੀ ਕੋਈ ਤਾਂ ਸਾਥ ਤੋਂ ਬੇਟੇ ਬੇਟੇ ਦਸਿਆ ਵੀ ਉਹ ਅਟੈਕ ਹੋਇਆ ਸੀ ਪਤਾ ਸੰਸਾਰ ਦੀ ਕੋਈ ਤਾਂ ਸਰ ਅਗਰ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮੇਰਾ ਸੀ ਕੈਨੇਡਾ ਕੈਨੇਡਾ ਤੋਂ ਮੈਂ ਰੱਖਾ ਗਿਆ ਉਹ ਐਂਟਰ ਪਹਿਲਾ ਪਹੁੰਚਿਆ ਉੱਥੇ ਉੱਥੇ ਆਡੀ ਫੈਮਿਲੀ ਮੈਂਬਰ ਵੀ ਹੈ ਕਨੇਡਾ ਬੁੜੀ ਜੀ ਵੀ ਹੈਗੇ ਬਹੁਤ SLA ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਜਦ ਗੱਡੀ ਦਾ ਜਦ ਐਕਸੀਡੈਂਟ ਹੋਇਆ ਨਾ

ਤਾਂ ਪਾਪਾ ਮੈਂ ਆ ਜਾਂਗਾ ਮੇਰੇ ਡੈਡੀ ਨੂੰ ਆਖੂ ਕਿ ਮੈਨੂੰ ਚੁੱਟੀ ਦਿਵਾਵੇ ਤੇ ਮੈਂ ਆ ਜਾਂਗਾ ਨੂੰ ਗਲਾਸਾ ਦਿੱਤਾ ਅੰਨ ਕਿ ਮੇਰੇ ਰੂਟ ਆ ਗਿਆ ਤੇ ਤੋਂ ਬਾਅਦ ਬੋਦਾ ਜਰ ਮੈਂ ਗੱਲ ਨਹੀਂ ਕਰਦਾ ਤਾਂ ਬਿਮਾਰ ਰਹਿ ਜਾਂਦਾ ਪਰ ਨਾ ਬਤਾ ਕਰਕੇ ਮਾਦੀ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਤੋਂ ਤਗੜਾ ਜੇ ਕੀ ਕਰਨਾ ਕਿ ਦੀਆਂ ਉਹਨਾਂ ਨੇ ਮੈਂ ਕਹਾਂ ਮੈਂ ਆਪਣੇ ਰੋਗਾਂ ਮੈਂ ਕਰ ਜਾਣਾ ਤੇ ਤੂੰ ਹੀ ਹੋਣਾ ਬਿਆਹ ਵੀ ਤੁਹਾਡੇ ਉਹਦਾ ਨਹੀਂ ਉਹ ਨਹੀਂ ਜਾਂਦਾ ਮੈਂ ਆ ਜਾਣਾ ਮਿਲਾਂਗਾ ਤੁਸਤ ਬਾਅਦ ਹਾਜ਼ਦਾਰਿਆ ਹਰ ਤੁਸਤ ਮੈਂ ਕਿਪਾਂਦ ਕਰਦਾ ਉਹ ਤੁਹਾਡੇ ਨਹੀਂ ਸੁਣਿਆ ਜਾਂਦਾ ਕੰਮ ਲੱਗਾ ਇਸ ਬਿਸਤਰੀ ਦਾ ਮੈਂ ਬਥੇ ਲੱਗਾਂ ਕਰ ਬਹੁਤ ਚੰਗਾ ਬੱਚਾ ਆਪਣੇ ਸਥਨ ਘੜਾਇਆ

ਦੇਖੋ ਹੁਣ ਉਹ ਹੀ ਡੀ ਕਰ ਰਹੇ ਹਨ ਕੀ ਸਨੇਹਾ ਹੁੰਦਾ ਹੈ ਇੱਥੇ ਵੀ ਸਾਰੀ ਲਗਤਾਂ ਦੀ ਕੁਝ ਨਹੀਂ ਦੱਸਣ ਜੋ ਕਿ ਅਸੀਂ ਜੇ ਤੋ ਸਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਆਹੀ ਸਾਰਿਆਂ ਨੂੰ ਦੱਸਣਾ ਅਗਲਾ ਪ੍ਰੋਗਰਾਮ ਜੋ ਹੋਣਾ ਸਾਡੇ ਪਿੰਡ ਦੇ ਇੱਕ ਦੁਰਬੇਤ ਦੀ ਮੌਤ ਹੋਈ ਅਮਰੀਕਾ ਵਿੱਚ ਇਸ ਤਰ੍ਹਾਂ ਦਾ ਬੱਚਾ ਬੜਾ ਹੀ ਹੋਣਹਾਰ ਖੁਸ਼ਦਿਲ ਮਜਾਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ 60 ਚੋੜ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਅਸਹਿਣ ਘਟਨਾ ਹੈ ਨਹੀਂ ਸਹਿਿਆ ਜਾਂਦਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਾਟਾ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜੀਆਂ